ਮਾਰਕੀਟ ਰੇਟ ਹੈਗਾ 50 ਰੁਪਏ ਪੈਂਚਰ। ਇਹ ਲੱਪੂ ਲੈਂਦਾ। ਸਰੋਂ ਦਾ ਤੇਲ ਐਨ ਦਿਖਦਾ ਉਹ ਕਿੱਧਰ ਨੂੰ ਜਾਂਦਾ ਹਨਾ।
ਚੁੱਪ ਕਰ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸਾਡੀ ਗੱਡੀ ਹੋ ਗਈ ਸੀ ਪੈਂਚਰ, ਟੀਪ ਟੂਪ ਪਾੜ ਗਈ ਸੀ, ਹੁਣ ਨਵੀਂ ਪਵਾ ਕੇ ਚੱਲੇ ਤੇ ਯਾਰਾਂ ਦੋਸਤਾਂ ਨਾਲ ਅੱਗੇ। ਨਾਭੇ ਥੋੜਾ ਸ਼ੂਟ ਕਰਨਾ ਸੀ ਤੇ ਉਹ ਸ਼ੂਟ ਕਰਕੇ ਲੇਟ ਹੋ ਗਏ, 2 ਵਜੇ ਪਹੁੰਚਣਾ ਸੀਗਾ। ਹੁਣ ਜਾਵਾਂਗੇ ਸਾਰੇ। ਐਂਡ ਬਹੁਤ ਪੈਸੇ ਲੱਗੇ ਯਾਰ, ਬਹੁਤ ਪੈਸੇ ਲੱਗੇ। ਤੇ ਆਪਣੇ ਨਾਲ ਦੇ ਜਾ ਰਹੇ ਨੇ ਮੋਟਰਸਾਈਕਲ ਤੇ, ਆਉਂਦੇ ਆਉਂਦੇ ਦੇਖਦੇ ਆ। ਤੇ ਯਾਰ ਹੁਣੀ ਉਹ ਦੇਖ ਲੱਛਣ, ਲੱਛਣ ਦੇਖ, ਲੱਛਣ ਕੀ ਕਰਦੇ ਨੇ। ਦਿਖਾਵਾਂਗੇ ਤੁਹਾਨੂੰ ਸਾਰਾ ਇੱਥੇ। ਮਤਲਬ ਯਾਰ ਇੱਕ ਸੁੱਤੀ ਗੱਡੀ ਪੈਂਚਰ ਹੋਈ ਸੀ, ਬਹੁਤ ਸੁੱਤੀ ਗੱਡੀ ਪੈਂਚਰ ਹੋਈ ਸੀਗੀ। ਉੱਧਰੋਂ ਪੈਂਚਰ ਹੋ ਗਈ ਤੇ ਅੱਗੇ ਜਾ ਕੇ ਕਿਸੇ ਦੀ ਮਰਗਤ ਹੋ ਗਈ ਸੀ ਤੇ ਵਿੱਚ ਜਾ ਨਹੀਂ ਸਕੇ। ਗੱਡੀ ਉਰਾਂ ਪਰਾਂ ਕਰਦੇ ਹੋਏ ਟੀਪ ਪਾੜ ਗਈ ਟਾਇਰ ਦੀ। ਉਧਰੋਂ ਟਾਇਰ ਦਾ ਵੀ ਮਤਲਬ ਨੁਕਸਾਨ ਹੋ ਜਾਣਾ ਸੀ, ਬਚਾ ਰਹਿ ਗਿਆ। ਬਾਕੀ ਚੱਲਦੇ ਹਾਂ ਹੁਣ ਆਪਾਂ ਸ਼ੂਟ ਤੇ ਹੀ ਜਾਵਾਂਗੇ। ਨਾਲੇ ਤਾਂ ਇਹਨੇ ਯਾਰ ਪੈਟਰੋਲ ਗੱਡੀਆਂ ਤੇਲੇ ਬਹੁਤ ਖਾਂਦੀਆਂ ਨੇ ਸਾਲੀਆਂ, 2000 ਦਾ ਤੇਲ ਖਾ ਗਈ 2 ਦਿਨਾਂ 'ਚ, ਨਾਲੇ ਘੁੰਮੇ ਜਾਂਦੇ ਨਹੀਂ। ਜਿਹੜਾ ਉੱਪਰਲਾ ਸਮਾਨ ਚੱਲ ਰਿਹਾ ਉਹ ਅੱਡ ਚੱਲ ਰਿਹਾ। ਪੈਂਚਰ ਪੁੰਚਰ ਹੋ ਗਈ। ਹੋਰ ਨਾ ਬਾਬਾ, ਗੱਡੀ ਦਾ ਖਰਚਾ ਹੈਗਾ ਬਾਈ, ਮਾੜਾ ਬੰਦਾ ਨਹੀਂ ਰੱਖ ਸਕਦਾ ਹੈਗਾ। ਇਹ ਸੁੱਖ ਨਾਲ ਚੱਲ ਬਾਬੇ ਦੀ ਕਿਰਪਾ ਨਾਲ ਪੈਸੇ ਪੂਸੇ ਆਏ ਹੋਏ ਤੇ ਤਾਂ ਲਾਤੇ, ਨਹੀਂ ਤਾਂ ਮੈਂ ਅੱਧ ਵਿਚਾਲੇ ਖੜਾ ਰਹਿੰਦਾ। ਦੇਖਿਆ ਜਾਵੇ ਯਾਰ, ਆਪਣੇ ਵਰਗੇ ਬੰਦੇ ਨੂੰ ਕੰਮੇ ਸਹੀ ਰਹਿੰਦਾ ਗਾ, ਗੱਡੀਆਂ ਗੁੱਡੀਆਂ ਦਾ ਘੱਟੇ ਚੱਕ ਕੇ ਸੈੱਟ ਆ ਕੰਮ। ਬਾਕੀ ਚੱਲਦੇ ਆ ਸ਼ੂਟ ਤੇ, ਆ ਦਿਖਾਉਂਦੇ ਆ ਤੁਹਾਨੂੰ ਕੀ ਸ਼ੂਟ ਕਰਨਾ ਹੈ ਅੱਜ। ਥੋੜਾ ਜਿਹਾ ਮਤਲਬ ਹੋਟਲ ਦੇ ਵਿੱਚ ਸ਼ੂਟ ਸੀਗਾ, ਉਹਨਾਂ ਦਾ ਇਵੈਂਟ ਜਿਹਾ ਆਇਆ ਇੱਕ, ਉੱਥੇ ਜਾ ਰਹੇ ਤੇ ਉਹਨਾਂ ਨੇ ਬੁਲਾਇਆ ਸੀ ਸਾਨੂੰ ਵੀ ਤੁਸੀਂ ਸ਼ੂਟ ਕਰਕੇ ਜਾਓ ਸਾਡਾ। ਤੇ 4 ਕੁ ਵਜੇ ਦਾ ਟਾਈਮ ਸੀ ਵੀ 4 ਵਜੇ ਆਪਾਂ ਨੇ ਉੱਥੇ ਸ਼ੂਟ ਸਟਾਰਟ ਕਰਨਾ। 2 ਵਜੇ ਸਾਨੂੰ ਉੱਥੇ ਕਿਹਾ ਸੀ ਵੀ ਤੁਹਾਡੀ ਐਂਟਰੀ ਹੋਣੀ 2 ਵਜੇ, ਵੀ 2 ਵਜੇ ਆ ਜਿਓ, ਪਰ ਸਹੀ ਟਾਈਮ ਤੇ ਨਹੀਂ ਪਹੁੰਚ ਸਕੇ ਹੈਗੇ। ਹੁਣ ਦੇਖਦੇ ਆ ਆਪਾਂ ਨੂੰ ਕਿੰਨਾ ਕੁ ਟਾਈਮ ਲੱਗਦਾ, ਜਿਹੜੇ ਹਿਸਾਬ ਨਾਲ ਆਪਾਂ ਜਾ ਰਹੇ ਹਾਂ। 3 ਤਾਂ ਆਪਾਂ ਨੂੰ ਇੱਥੇ ਹੀ ਵੱਜ ਗਏ, 3 ਨਹੀਂ 3:15 ਹੋ ਗਏ ਮੈਨੂੰ ਲੱਗਦਾ, 3:15 ਵੱਜ ਗਏ ਆਪਾਂ ਨੂੰ। ਬਾਕੀ ਹਲੇ ਗਾੜੀਆ ਤੇਲ ਮੰਗੇਗੀ, ਤੇਲ ਮੰਗੇਗੀ ਗਾੜੀਆ। ਮਿਲਦੇ ਆ ਫਿਰ ਆਪਾਂ, ਤੁਹਾਨੂੰ ਦਿਖਾਉਂਦੇ ਆ ਤੇ ਉੱਥੇ ਕੀ ਕੁਛ ਹੁੰਦਾ ਆ। ਚਲੋ ਠੀਕ ਆ ਜੀ।
ਮਾਰਕੀਟ ਰੇਟ ਹੈਗਾ 50 ਰੁਪਏ ਪੈਂਚਰ। ਇਹ ਲੱਪੂ ਲੈਂਦਾ। ਕੀ ਰੇਟ ਆ ਬਈ ਆਪਣਾ?
300 ਰੁਪਇਆ। ਖੜਤਾ ਜਾ ਭੈਣ ਦੀ।
ਉਹ ਬੀਮ ਲਾ ਦਾਂਗੇ, ਬੀਮ ਹੁੰਦਾ ਹਨਾ, ਕੀ ਕਹਿੰਦੇ ਹੁੰਦੇ ਨੇ, ਬੀਪ ਲਾ ਦਾਂਗੇ।
ਟਾਇਰ ਨਹੀਂ ਚੱਕਿਆ ਜਾ ਰਿਹਾ ਉਰੇ। ਦੀਪ ਪਹਿਲਾਂ ਸਿੱਧਾ ਫੜ ਲੈ ਫੋਨ ਤੂੰ।
ਸਿੱਧਾ ਕਿ ਪੁੱਠਾ? ਨਾ ਠੀਕ ਆ।
ਕਹਿੰਦਾ ਗੱਡੀ ਪੁੱਠੇ ਪਾਸੇ ਖੜਾ ਲਈ ਇੱਕ ਤਾਂ।
ਜੱਸੇ ਯਾਰ, ਤੂੰ ਗੱਡੀ ਊਂ ਚੱਕ ਲੈ, ਥੋੜੇ ਟਾਈਮ ਲਈ ਊਂ ਚੱਕ ਲੈ, ਕੇਰਾ ਨੱਟ ਚ ਫਸਾਉਣੀ ਊਂ ਆ।
ਹਾਂ, ਉਹ ਗੱਡੀ ਚੱਕ ਕੇ ਦੇਖੀ।
ਥਾਪੜਾ ਮਾਰੂ ਸਾਲੇ ਦੇ, ਚੌੜਾ ਕਰੀ ਜਾਂਦਾ, ਡਿੱਗ ਜੂ ਗੱਡੀ ਕਿਸੇ ਪਾਸੋਂ,
ਬੋਡੀ ਬਿਲਡਰ ਬੰਦਾ ਤੂੰ।
ਉਹ ਲੈ,
ਸਾਰੀ ਖਰਾਬ ਹੋ ਜੂ।
ਚੱਕ ਤਾਂ ਸੀ ਇੱਕ ਵਾਰੀ।
ਇਹ ਬੰਦੇ ਨੇ ਗੱਡੀ ਦੇਖੋ ਕਿੱਥੇ ਖੜਾਈ ਆ, ਇੱਥੋਂ ਚੜਾਈ ਆ ਕਿਵੇਂ।
ਵੀਰੇ ਕੈਮਰਾ ਐਂ ਖੜਾ ਦਿੰਦੇ ਨੇ, ਜਿਵੇਂ ਖੜਿਆ ਹੋਇਆ ਹੁਣ।
ਮੈਂ ਭਾਈ ਜੋ ਬੰਦੇ ਦੇ ਹਰਾਣਾ, ਗੱਡੀ ਖੜਾਈ ਕਿਵੇਂ ਆ? ਟਾਇਰ ਖੋਲਿਆ ਕਿਵੇਂ ਇਹਨੇ?
ਉਹ ਹਵਾ ਘੱਟ ਦੀ, ਟਾਇਰ ਖੋਲਤਾ ਸਾਲਾ, ਜਬਲੇ ਕੁੱਟੀ,
ਹੁਣ ਆਪ ਕੱਢ ਦਿੰਨੇ ਆ।
ਉਹ ਸਾਲਾ ਜਬਲੇ ਕੁੱਟੀ ਜਾਂਦਾ ਵਾ।
ਇਹ ਜੇ ਬੰਦੇ ਵੀ ਹੁੰਦੇ ਨੇ ਹੈ ਦੇਖ।
ਇਹ ਵੀ ਦੇਖੋ, ਨਾਲ ਬਾਈ ਨੇ ਇੱਕ ਹੈਲਪਰ ਵੀ ਰੱਖਿਆ ਹੋਇਆ, ਜਿਹੜਾ ਕਸਟਮਰ ਜ਼ਿਆਦਾ ਪੈਣ ਦਾ ਕਾਰਨ ਆ ਇਹਨਾਂ ਨੂੰ।
ਪਰਾਂ ਕਰ ਟਾਇਰ ਓਏ।
ਟਾਇਰ ਦਾ ਟਾਇਰ ਮੈਂ ਤੂੰ ਗੱਡੀ ਥੱਲੇ ਨਾ ਸਿੱਟ ਲਈ।
ਮਾੜਾ ਬੋਲਣਾ ਬੋਲੀਏ,
ਸੌ ਤੋਂ ਬੰਦਾ ਆ ਕੇ ਮੇਰਾ ਜਾਣ।
ਹੂੰ।
ਉਹ ਸਾਲਾ ਉਹਦੇ ਵਾਸਤੇ ਆ, ਲੇਡੀਜ਼ ਵਾਸਤੇ, ਤੇਰੇ ਬਾਰੇ ਕੁੱਤੇ ਬੰਦੇ ਵਾਸਤੇ ਨਹੀਂਗਾ। ਸਿੱਧਾ ਫੜ ਕੇ ਰੱਖ ਉਹਨੂੰ।
ਔਰ ਇੱਟ ਧਾਰੇ ਪਹਿਲਾਂ।
ਲੈ ਹੋਰ ਕੀ ਕਰ ਰਿਹਾ ਮੈਂ, ਜਾਏ ਦੱਸੇਗਾ। ਸਿੱਧਾ ਫੜ ਲੈ ਯਾਰ, ਐਂ ਫੜ,
ਸਿੱਧਾ ਨਾ ਹੈਗਾ ਯਾਰ।
ਇਹਨੂੰ ਫੜਨਾ ਹੀ ਨਹੀਂ ਆਉਂਦਾ।
ਵਿਆਹ ਹੋ ਜਾਂਦਾ ਤੇ ਇਹਦਾ ਕੋਈ
ਆਜਾ ਤੈਨੂੰ ਤਾਂ ਹੀ ਕਿਹਾ ਸੀ ਮੈਂ ਇਹ ਅਸਤਰ ਬੰਦੇ ਨੇ ਬਾਈ, ਕੁਛ ਨਹੀਂ ਬੋਲ ਸਕਦੇ ਨੇ।
ਕੁਛ ਵੀ ਬੋਲ ਸਕਦੇ ਨੇ। ਚੋਦੇ ਥੋੜਾ ਚਕਾ ਕੇ ਰੱਖੇ ਆ।
ਸਰੋਂ ਦਾ ਤੇਲ ਲਾ ਲਿਆ ਅੱਜ, ਮਿੱਟੀ ਜਾਊਗੀ ਮੂੰਹ ਤੇ।
ਚੱਕ ਓਏ, ਗਲਾ ਨਾ ਕੱਢਦੀ ਤੂੰ।
ਇਲੈਕਟ੍ਰੋਨਿਕ ਜਿਹਾ ਕੱਟ ਲੈਂਦਾ
ਉਹ ਇਹਨੂੰ ਕਰ ਫੜਾ ਇਹਨੂੰ।
ਹੇਲ ਚੱਲ ਓਏ, ਜ਼ੋਰ ਨਾਲ ਹੇਲ।
ਤੇ ਜ਼ੋਰ ਦਾ ਜੱਸੇ ਤੇ ਲੱਗਿਆ ਪਿਆ।
ਪੀਟਰ ਪੀਟਰ ਟਰੈਕਟਰ ਨੇ ਜ਼ੋਰ ਵੱਜ ਰਿਹਾ ਕੰਮ।
ਹਾਂ, ਸਾਹ ਨਾਲ ਸਾਹ ਨਹੀਂ ਰਲਣਾ, ਦੇਖ।
ਦਾੜੀ ਮੁੱਛ ਇੰਨੀ ਭੂਰੀ ਭੂਰੀ ਜਿਹੀ ਕਿਉਂ ਲੱਗੀਆਂ ਨੇ?
ਹਲ ਤਾਂ ਬਈ ਬਹੁਤ ਚੱਕ ਜੱਸੇ, ਹਲੇ ਕੁਝ ਨਹੀਂ ਹੋਇਆ। ਹਲੇ ਚੱਕੀ ਚੱਲ, ਇਹਨੂੰ ਜਮੀ ਸਿੱਧਾ ਕਰ ਦੇ।
ਤੈਨੂੰ ਕਹਿ ਕੀ ਰਿਹਾ ਮੈਂ,
ਚਲ ਉਹਦਾ ਖੁੱਲ ਗਿਆ, ਚੱਲ ਲੱਗ ਗਿਆ ਪਤਾ।
ਜੈਕ ਖੁੱਲ ਗਿਆ।
ਇਹਦੇ ਸਾਹ ਚ ਸਾਹ ਨਹੀਂ ਰਲਦੇ ਮੁੰਡੇ ਦੇ, ਦੇਖੋ।
ਓਏ ਨਟ ਗੇਰ ਤੇ ਐਂ ਹੁੰਦਾ ਖਾਸਮ ਚੱਕੀ ਨਟ ਓਏ।
ਨਟ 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 ਗਿਰੀ ਜਾਂਦਾ ਸਾਲਿਆ ਓਏ।
ਇਹ ਕਿੱਥੇ ਗਏ ਨਟ?
ਉਹ ਪਿਆ
ਆਹ ਤੀ ਲੈ।
ਕੈਮਰੇ ਵਾਲਾ ਹੀ ਕੰਮ ਔਖਾ ਹੀ ਆ।
ਕੈਮਰੇ ਵਾਲਾ ਬਹੁਤ ਬੰਦਾ ਮਾੜਾ ਸਾਡਾ।
ਅਰੇ ਤੁਹਾਡੀ ਭੈਣ ਨੂੰ ਅੱਜ ਕੋਲਗੇਟ ਕਰਿਆ ਓਏ।
ਚੱਲ ਪਿਆ ਚੱਲ ਪਿਆ,
ਖੜ ਜਾ, ਖੜ ਜਾ, ਖੜ ਜਾ।
ਹੁਣ ਖੁੱਲਿਆ ਸਾਹ ਜਾ।
ਸਾਹ ਤਾਂ ਭਾਵੇਂ ਜੋ ਤੇਰਾ ਖੁੱਲਿਆ ਪਿਆ। ਬਸ ਹੁਣ।
ਉਹ ਫਿਰ ਪਰਲੇ ਪਾਸੇ ਨੂੰ ਚੱਕਣੀ ਪੈ ਜੂਗੀ ਗੱਡੀ, ਆ ਪਲਟ ਗਈ ਪਰਾਂ ਨੂੰ ਇਹ।
ਇੱਟਾਂ ਕੱਢਣੇ ਪੈਣਗੇ ਸਾਲਿਆ। ਵਾਹ ਸਿਰਾ ਲੱਗ ਗਿਆ
ਆਏ ਹਾਏ ਵੇ,
ਉਹ ਨਟ ਫੜਾ।
ਓਏ,
ਅਸਾਂ ਰੋਬ ਮਾਰੇਗਾ, ਟਾਇਰੇ ਫੱਟ ਕਰਨਾ, ਕੋਈ ਵੱਡਾ ਫੋਰਮੈਨ ਨਹੀਂ ਬਣ ਗਿਆ।
ਥਾਪੜਾ ਮਾਰੂ ਦਾ ਯਾਰ। ਆ ਕੇ 5 ਮਿੰਟ ਹਵਾ ਕਰ ਰਿਹਾ। ਫੜ ਉਧਰੋਂ।
ਸਾਲਿਆ ਅਸੀਂ ਆਏ ਪਤਾ ਕਿੱਥੋਂ ਆ?
ਅਸੀਂ ਟਿੱਕੀ
ਵਾਹ ਬੈਲਟ ਨਹੀਂ ਲੱਗੀ ਹੋਈ, ਬੈਲਟ ਨਹੀਂ ਲੱਗੀ ਹੋਈ।
ਹੋ ਜਾਂਦਾ, ਕੋਈ ਨਹੀਂ, ਹੋ ਜਾਂਦਾ, ਹੋ ਜਾਂਦਾ ਇੰਨਾ ਕੁ ਤਾਂ।
ਜੇ ਵਿੰਦਰ ਨਟ ਫੜਨ ਦੇ ਨਾ, ਮੈਂ ਟਾਇਰ ਪੁੱਠਾ ਚਾੜ ਦੇਣਾ ਤੇ ਪੰਨਾ ਕਿੱਥੇ ਆ ਓਏ?
ਟੈਂਟਣਾ ਹੈ।
ਹੈ ਓਏ, ਦੰਦ ਕੱਢਦਾ ਆਰਾਮ ਜਾਦੇ।
ਸਾਹ ਨਾਲ ਸਾਹ ਨਹੀਂ ਰਲਦਾ ਇਹਦਾ।
ਹਾਂ, ਸਾਹ ਵਾਲਾ ਕਿੱਥੇ ਰਹੂਗਾ
ਇਹ ਲਾਪਰੇ ਤੇ ਕੀ ਕਰੇ ਆ ਉਹ ਉੱਥੇ ਜਾ ਕੇ ਨਾਭੇ?
ਨਾਭੇ ਇੰਨਾ ਟਾਈਮ ਕਿੱਥੇ ਸਾਡੇ ਲਈ, ਵਾਸਤੇ ਘਰੇ ਚੱਲੇ।
ਨਹੀਂ, ਉਹ ਕੱਪੜੇ ਲੈਣੇ ਜਾਣੇ ਨੇ ਜਿਹੜੇ ਤੈਨੇ।
ਹਾਂ ਅੱਛਾ ਹਾਂ, ਲੈ ਕੇ ਜਾਣੇ ਨੇ।
ਕੀ ਕਰੇਗਾ?
ਇੱਧਰ ਕੈਮਰਾ ਇੱਧਰ ਘੁਮਾ ਪਹਿਲਾਂ ਤੂੰ।
ਸਾਡਾ ਉਹ ਤਾਂ ਬਣਾ ਲਿਆ।
ਮੇਨ ਚੀਜ਼ ਆ ਉਹ ਬਈ। ਨਟ ਕੱਸ ਲੈਣ ਦੇ ਪਹਿਲਾਂ।
ਸਾਲਿਆ? ਕਰਨਾ ਤੂੰ ਘੁੰਮੂਗਾ ਨੀ ਟਾਇਰ।
ਟਾਇਰ ਥੋੜੇ ਜਿਹੇ ਟਾਇਟ ਕਹਦੇ, ਜ਼ਿਆਦਾ ਨਹੀਂ ਕਹਿੰਦਾ ਇਹਨੂੰ।
ਤੂੰ ਆਇਆ ਟੈਂਪੂ ਰੱਖੇ ਹੋਏ ਨੇ, ਇੱਕ ਆ ਵੀ ਆ ਨਾਲ।
ਹਾਂ ਟੈਂਪੂ ਅੱਛਾ ਮਾਗਦੇ ਮਿੰਦਰ ਟੈਂਪੂ
ਤੂੰ ਮੈਨੂੰ ਤਾਂ ਫਿਰ ਵੱਡਾ ਹੈ।
ਉਹ ਮੈਂ ਤਾਂ ਕੈਮਰਾ ਕਰਿਆ ਦੀ ਮੇਰੇ ਕਣੀ।
ਸਹੀ ਟਾਈਮ ਤੇ ਕਰ ਲਿਆ।
ਪਰ ਹੈਗਾ ਹੀ ਆ ਉਹ, ਉਹਦਾ ਗੱਲ ਮੰਨਣ ਵਾਲੀ ਆ।
ਸਹੀ ਗੱਲ ਆ, ਉਹ ਅੰਦਰ ਤੱਕ ਉਤਰ ਗਈ ਤੀ।
ਜ਼ੋਰ ਤਾਂ ਨਹੀਂ ਪੈ ਗਿਆ।
ਚੱਲ ਰਹੀ ਆ ਵੀਡੀਓ। ਐ ਹੱਟ ਹੀ ਪਾ, ਇਹਨੂੰ ਵੇਚਦੀ ਉਹ ਵਿਕ ਜੂ ਜਿਹੜੀ 40-50 ਰੁਪਏ ਦੀ।
ਵੇਚਣੀ ਨਹੀਂ ਹੈਗੀ ਇਹ। ਉਹ ਮੁੰਡੇ ਨੂੰ ਕਿਹਾ ਮੈਂ ਤੇਰੀ ਪਲਾਂਟੀ ਵਾਪਸ ਦੇ ਦਿੰਦਾ ਮੈਂ। ਕੰਗਾਲੀ ਹੋਈ ਹੁਣ ਤਾਂ ਪੂਰੀ। ਬਹੁਤ ਮੈਨੂੰ ਦੱਸਦਾ ਨਹੀਂਗਾ ਇਹ।
ਗੱਡੀ ਜੱਸਾ ਵੀ ਹਰਿਆਣਾ ਨੰਬਰ ਚੱਕੀ ਫਿਰਦਾ।
ਬਸ ਬੀਟੇ ਬਣਾ ਲਈ।
ਕੰਮ ਇਲੀਗਲ ਹੁੰਦੇ। ਬੀਟ ਨਹੀਂ ਬਣਾਈ, ਉਹ ਤੇ ਸੈਂਸਰ ਲੱਗਿਆ ਹੋਇਆ।
ਲੋਬ ਦੇ ਸ਼ੂ ਕਰਕੇ ਲੰਘ ਗਈ ਹੈ।
ਇਹ ਤਾਂ ਜਾਣਾ ਲੱਭੇ ਫਿਰ ਦੱਸੋ। ਖਾਣ ਪੀਣ ਨੂੰ ਸਮਾਨ ਉੱਥੇ ਵੀ ਆ,
ਬਸ ਕੀ ਸਲਾਇਆ।
ਵਧੀਆ ਸਮਾਨ ਆ ਪੂਰਾ।
ਚੱਲ ਯਾਰ ਕੱਪੜੇ ਆਪ
ਲੈ ਹੱਥ ਧਵਾ ਦੇ, ਮੇਰੇ ਜਾਏ ਲਿਬੜੇ ਹੋਏ ਨੇ, ਉਹ ਤਾਂ ਸਾਰਾ ਪਾਣੀ ਖਰਾਬ ਕਰ ਦੇਗਾ।
ਗਾਹਾਂ ਜੰਗਲ ਹੋ ਗਏ ਆ।
ਜੰਗਲ ਪਾਣੀ ਹੋ ਗਿਆ। ਓਏ ਹੌਲੀ ਘੱਟ ਪਾ ਯਾਰ, ਤਾਂ ਹੀ ਤੈਨੂੰ ਕਹਿੰਦਾ ਘੱਟ ਪਾ, ਨਾਲੇ ਗਾਹ ਘੱਟ ਪਾ।
ਹੌਲੀ ਭਾਵੇਂ ਸਾਲੇ ਬੂਟਾਂ ਦੇ ਪਾਏਗਾ,
ਇੰਨਾ ਨਹੀਂ ਚਲਾਤੇ ਉੱਤੇ ਬੇਟਾ। ਤੇਜ਼ਾਬ ਆ ਹੋਇਆ ਇਹ, ਭੱਜ ਰਿਹਾ ਪਰਾਂ ਨੂੰ।
ਥੱਲੇ ਬੂਟ ਖਰਾਬ ਕਰ ਰਹੇ ਆ ਓਏ।
ਬੂਟ ਖਰਾਬ ਕਰ ਰਿਹਾ ਬਹੁਤ ਤੇਰੇ 36 ਵਾਲੇ ਨੇ।
ਹਾਂ 4800 ਦੇ ਨੇ।
ਚੱਕ ਬਾਈ, ਇਦੋਂ ਵੱਧ ਅਮੀਰ ਕੌਣ ਹੋਊਗਾ?
ਓਏ ਹੋਏ ਗਰਮ ਲੋਰ, ਅਸੀਂ ਸਿਲੈਕਸ਼ਨਾਂ ਪਾ ਪਾ ਕੰਮ
ਸਾਰੇ
200 ਰੁਪਏ ਸੂਟ।
ਚੱਲ ਹੁਣ ਫੜ ਲੈ।
ਜੱਸੇ ਘੱਟ ਤੂੰ ਵੀ ਨਹੀਂ, ਬੋਤਲ ਤੂੰ ਵੀ 400 ਵਾਲੀ ਲਈ ਫਿਰਦਾ।
ਨਾ, ਇਹ 100 ਦੀਆਂ ਚਾਰ ਤੀਆਂ।
ਅੱਛਾ ਉਹ ਮਤਲਬ ਉਹ ਮੈਂ ਸੈੱਟ ਚ ਉਲਝ ਗਿਆ ਨਾ।
ਤੁਹਾਡੇ ਮੈਂ 25 ਰੁਪਏ ਦੀ ਇੱਕ ਆ ਗਏ।
ਚਾਰ ਵਾਲੀ ਬੋਤਲ ਲਈ ਗਈ,
400 ਦੀ ਬੋਤਲ 10 ਦੀ ਆ।
100 ਦੀਆਂ ਚਾਰ ਬੋਤਲਾਂ ਨੇ।
ਹਾਂ ਬਸ
ਇਹ ਤੋਂ ਬਿਨਾਂ ਗੱਡੀ ਸਟਾਰਟ ਨਹੀਂ ਹੁੰਦੀ।
ਕਿਉਂ?
ਸੈਂਸਰ ਆ ਵੀਰੇ ਫੋਨ ਦਾ, ਇਹਨਾਂ ਅਟੈਚ ਕਰੂੰਗਾ ਬਲੂਟੁੱਥ ਨਾਲ।
ਅੱਛਾ। ਗਾਹ ਲੈਂਬੋ ਆ ਇਹ।
ਲੈ ਲਵਾਇਆ ਹੋਇਆ ਅਗਲੇ ਨੇ, ਲੈਂਬੋ ਨਹੀਂਗਾ
ਲੈ ਦੇਗੀ ਹੁਣ
ਲੈਂਬੋ।
ਇਹ ਗੱਡੀ।
ਹੱਸਦਾ ਓਏ, ਆਲੇ ਦੀ ਸ਼ਾਨ ਦੇ ਖਿਲਾਫ ਹੱਸਦਾ।
ਗੱਲ ਸੁਣ, ਹੈਲੋ ਮੇਰੀ ਗੱਲ ਸੁਣ, ਇੱਧਰ ਗੱਡੀ ਵੈਸੀ ਕਬਾੜ ਕਰ ਰੱਖੀ ਹੈ, 3 ਲੱਖ ਦਾ ਸੈਂਸਰ ਹੈ। ਜਦ ਤੱਕ ਫੋਨ ਨਾਲ ਆਈਡੀ ਨਹੀਂ ਭਰੇਗਾ ਨਾ, ਅਟੈਚ ਨਹੀਂ ਹੋਊਗੀ ਆਈਡੀ ਭਰ ਕੇ ਗੱਡੀ ਨਹੀਂ ਸਟਾਰਟ ਹੋਣੀ।
ਹਾਂ,
ਇਹਦਾ ਉਹਨੂੰ ਮਿਲ ਕਬਾੜ ਗਈ ਟਾਈਮ ਜਿਹਦੇ ਕਰਕੇ, ਨਹੀਂ ਤਾਂ ਬਹੁਤ ਵਧੀਆ ਸੀ।
ਆਇਆ ਫਿਰ ਬੈਠ।
ਚਿੱਟਾ ਹੋ ਗਿਆ ਓਏ। ਹਾਂ,
ਬੈਠ ਗਏ ਪਤਾ ਲੱਗਦਾ ਨਹੀਂ ਉੱਥੇ ਯਾਰ ਹੈਂ।
ਮਾਮੇ ਲਵੇ ਜਾ ਰਿਹਾ ਕਿ
ਹਾਂ ਉਹ ਬਸ ਥੋੜਾ ਜਿਹਾ ਉਹ ਕਰਕੇ ਆਉਣਾ ਦਾ ਇਵੈਂਟ ਜਿਹਾ ਸ਼ੂਟ ਕਰਨਾ ਥੋੜਾ ਜਿਹਾ ਇੱਕ।
ਮਾਮੇ ਦਾ ਮਾਮਾ ਸਕੂਟਰੀ ਵੀ ਦਊਗਾ ਉਹ ਇੱਕ।
ਹਾਂ ਕਰਕੇ ਆ ਜਾਂਗੇ। ਤੈਨੂੰ ਇਹ ਦੋ ਸਾਲਿਆ, ਤੈਨੂੰ ਕਿਹਾ ਦੀ ਪਾ ਲਾ 2000 ਚ ਕੀ ਮਾੜੀ ਸਕੂਟੀ।
ਕੀ ਓਏ,
ਸਕੂਟਰੀ
ਨਮਾ ਤੇ ਉਹ ਤਾਂ ਮੋਟਰਸਾਈਕਲ ਵਾਲੀ।
ਫਿਰ ਪਰਾਂ ਹੋ ਜਾਂਦੇ। ਫਿਰ ਮੈਂ ਕਿਹਾ ਦੀ ਵੀ ਆ ਜਾਓ, ਤੈਨੂੰ ਤਾਂ ਪਹਿਲੀ ਸੈੱਟ ਚੱਲ ਰਹੀ।
ਇਹ ਪਹਿਲੀ ਕਿਸ਼ਤਾਂ ਤੇ ਚੱਲ ਰਹੀ ਹੈਗਾ।
ਨਾ ਨਾ ਹੌਲੀ ਚਲਾ ਰਿਹਾ ਮੈਂ, ਕੈਮਰਾ ਲੱਗਿਆ ਹੋਇਆ ਸਾਲਿਆ ਮੂਰੇ ਅੰਨੇ ਆ ਲੱਗ ਗਿਆ।
ਓਏ ਲੱਗ ਗਿਆ।
ਆਓ ਜੀ ਨੀਲੀ ਸਾਹਿਬ ਨਾ ਬਿੰਦਰ
ਓਏ ਨੀਲੀ ਨਾਮ ਹੀ ਲੈਣਾ ਓਏ,
ਹੁਣ
ਤੈਨੇ ਆਸਰਾ ਚ ਨਹੀਂ ਦੱਸਿਆ ਇਹ ਉਹ ਨਹੀਂ,
ਵੀ ਨਾਮ ਨੀਲੀ ਆ। ਹਾਂ
ਕੀ
ਉਹ ਜਿਹੜਾ ਫੈਸਟੀਵਲ ਜਿਹਾ ਲੰਘਿਆ, ਉਹ ਲਾਤੇ, ਉਹ ਡੱਕੇ ਲਾਤੇ ਗੱਡੀ ਨਾਲ ਇਹਨੇ, ਪਿੱਛੇ ਕੋਈ ਧਿਆਨ ਨਹੀਂ ਇਹਦਾ।
ਕਿਹੜਾ ਲੈ ਵੀ ਡੱਕਾ ਮਾਰਿਆ।
ਸਕਰੈਚ ਪਾਤੇ ਹਨਾ ਉਹ ਅੱਗੇ ਵਾਲੀ ਗੱਡੀ ਦੇ ਓਏ।
ਸ਼ੁਕਰ ਆਪਾਂ ਖੜਾ ਲਈ, ਆਪਣੇ ਤਾਂ ਪਹਿਲੀ ਬਹੁਤ ਸਕ੍ਰੈਚ ਪਏ ਨੇ।
ਪਾ ਗਏ, ਪਾ ਗਏ ਵੀਰੇ, ਪਾ
ਕਰਤੀ ਪਾਰਟੀ
ਲੈ ਵੀ ਇਹਦਾ ਕਰਤੀ ਨਵੀਂ
ਕਰਤਾ ਕੰਮ। ਦਿਖਾ ਤਾ ਦੇ ਉਧਰ ਨੂੰ ਕੈਮਰਾ ਕਰਕੇ ਸਕ੍ਰੈਚ।
ਰਹਿ ਗਿਆ
ਕਰਤੀ
ਬਚ ਗਏ।
ਆਪਾਂ ਚੋਂ ਐ ਬੰਦਾ ਅਣਜਾਣ ਸਮਝਦਾ ਵੀ ਮੈਂ ਚੋ ਰੇਸਾ ਦਿੰਦਾ।
ਹਾਂ,
ਰੇਸਾਂ ਤਾਂ ਹੀ ਦਿੱਤੇ ਜਾਣਗੇ ਬਾਈ। ਉਹ ਗੱਡੀ ਲਾਤੀ ਜਿਹੜੀ ਅੱਗੇ ਜਾ ਰਹੀ ਆ ਹਨਾ।
ਇਹ ਹੁਣ ਜਿਹੜਾ ਨਾਈਟ ਆ, ਜਿਹੜਾ ਉਹ
ਉਹੀ ਜਿਹੜਾ ਤੂੰ ਚਲਾ ਰਿਹਾ ਨਾਈਟ ਫੰਕਸ਼ਨ ਆ।
ਨਾਈਟ ਫੰਕਸ਼ਨ ਇਹ ਕਹਿੰਦੇ ਨੇ, ਕੋਈ ਆਸਰਾ ਨਹੀਂ ਐ ਕਿਆ ਕਹਿੰਦੇ ਆਊਗਾ ਹੁਣ।
ਕਿਹੜਾ ਨਾਈਟ ਫੰਕਸ਼ਨ ਮੈਨੂੰ ਤਾਂ ਪਤਾ ਹੀ ਨਹੀਂਗਾ ਹਾਲਾ ਕਦੋਂ ਆਊਗਾ ਬਾਈ।
ਬਈ ਨੀਲੀ ਨੂੰ ਉਹ ਗੱਲ ਦਾ ਪਹਿਲਾਂ ਪਤਾ ਲੱਗਦਾ ਜਿਹੜੀ ਤੁਹਾਨੂੰ ਪਤਾ ਨਹੀਂ ਲੱਗਦੀ ਕਾਲਜ ਦੀ।
ਅੱਛਾ ਸਰਤਾਜ ਵਾਲੀ, ਸਰਤਾਜ ਵਾਲੀ, ਸਰਤਾਜ ਵਾਲੀ ਕਹਿ ਰਹੇ ਤੇ, ਕਹਿੰਦੇ ਸਰਤਾਜ ਨੂੰ ਬੁਲਾਵਾਂਗੇ।
ਕਾਹਨੂੰ ਲੱਗਦਾ ਉਹ ਹੈ ਸਰਤਾਜ ਆਊਗਾ। ਸਰਤਾਜ ਨਾ ਆ ਜੇ ਕਿਤੇ 45-50 ਲੱਖ ਰੁਪਏ ਜਾਂਦਾ ਉਹ।
ਆਸਰਾ ਜੋ ਏ ਨਹੀਂ ਉਹਨੂੰ ਨਹੀਂ
ਦਿਲ ਲਿਆਂਦਾ ਰੇ ਵੀ
ਬਈ, ਆਸਰਾ ਲਿਆ ਸਕਦੇ ਨੇ, ਲਿਆ ਸਕਦੇ ਨੇ ਉਹ।
ਪੈਂਦਾ ਯਾਰਾ,
ਹਾਂ ਖੁੱਲਾ ਪੈਸਾ
ਤੈਨੂੰ ਨਹੀਂ ਪਤਾ ਹੈਗਾ।
ਵੀ ਆਸਰਾ ਚੀਜ਼ ਕੀ ਆ।
ਇੱਥੇ ਇਹ ਚ ਬੋਲ ਨਹੀਂ ਸਕਦੇ, ਮੈਡਮਾਂ ਵੀ ਦੇਖ ਲੈਂਦੇ ਨੇ ਕਈ ਵਾਰ, ਸਰ ਵੀ ਦੇਖ ਲੈਂਦੇ ਸਾਡੇ।
ਹਾਂ
ਨਹੀਂ, ਮੈਂ ਦੱਸਦਾ ਉਹ ਕਰ ਜਾ ਕੋਈ
ਰੌਸ਼ਨੀ ਆ ਰਹੀ ਹੈ ਦੇਖਣੀ ਨਾ, ਐ ਐ ਆਪਾਂ ਸੈੱਟ ਲੱਗਣਾ ਸਾਹਮਣੇ।
ਉਹ ਬਿੰਦਰ ਨੂੰ ਫੜਾ ਯਾਰ ਫੋਨ,
ਬਿੰਦਰ ਨੂੰ ਫੜਾ
ਬਿੰਦਰ ਨੂੰ ਬੜਾ ਫੜਾਉਂਦੇ ਅਸੀਂ ਫੋਨ।
ਸਾਲਾ।
ਸੱਚ ਜਿਹੜਾ ਹੁਣ ਨਹੀਂ ਹੋਇਆ ਸੀਗਾ, ਉਹ ਜਿਹੜੀਆਂ ਸਟਾਲਾਂ ਸਟੂਲਾਂ
ਚਲੋ ਉੱਥੇ ਇਵੈਂਟ ਦਿਖਾਉਂਦੇ ਆ ਪਹਿਲਾਂ ਜਾ ਕੇ। ਚੱਕੋ ਓਏ,
ਮਸੂਸਾ।
Thank you brother. ਆ ਫੜ ਓਏ, ਹੈਲੋ, ਧੰਨਵਾਦ ਜੀ।
ਲਓ ਜੀ, ਅਸੀਂ ਪਹੁੰਚ ਗਏ ਤੇ ਹੋ ਗਏ ਲੇਟ।
ਹਾਂ, ਕਿੱਧਰ ਰੱਖੀਏ?
ਤੇ ਹੁਣ ਯਾਰ ਹੁਣੀ ਸਮੋਸਿਆਂ ਦੇ ਵਿੱਚ
ਸਮੋਸੇ ਨੂੰ ਲਪੇਟਾ ਦਵਾਂ ਹੁਣ ਕੇ।
ਉੱਥੇ ਆ ਗਏ ਜੀ।
ਲੇਟ ਹੋ ਗਏ, ਇਵੈਂਟ ਮੁੱਕ ਗਿਆ ਇਹਨਾਂ ਦਾ ਤੇ ਵੀਡੀਓ ਸ਼ੂਟ ਖਾਸਾ ਵੀਡੀਓ ਸ਼ੂਟ ਹੋ ਗਿਆ ਸਾਰਾ ਇਹਨਾਂ ਦਾ ਬਾਅਦ ਚੋਂ।
ਮੇਲਾ ਵਿਸੜ ਗਿਆ ਉਦੋਂ ਆਏ। ਵਿਆਹ ਹੋ ਗਿਆ, ਕੈਮਰਾਮੈਨ ਬਾਅਦ ਚ ਹੋਇਆ।
ਮੂਹਰੇ ਮੂਰਲਾ ਬੰਦਾ
ਕੀ ਅੱਜ ਤੂੰ ਕਹਿੰਦੇ ਤੂੰ
ਸਰੋਂ ਦਾ ਤੇਲ ਐਨ ਦਿਖਦਾ ਉਹ ਕਿੱਧਰ ਨੂੰ ਜਾਂਦਾ ਹਨਾ।
ਚੁੱਪ ਕਰ
ਚਮਕ ਰਿਹਾ।
ਬਸ
ਦੇਖ ਲਓ ਵੀ ਆਪਣੇ ਬੱਟ ਨੇ ਵੇਲੇ ਵੀ ਨਹੀਂ ਹੁੰਦੇ।
ਯਾਰ, ਬਾਹਰ ਖਾ ਪੀ ਕੇ ਚੱਲੇ ਹੁਣ ਘਰ ਨੂੰ। ਉਹ ਰਗੜ ਰਿਹਾ ਉਹ।
ਖਾਓ ਥੋੜੇ ਖਾਓ।
ਦੇਖ ਨਾ, ਕਲੱਪ ਕਲੱਪ ਕਰੀ ਜਾਂਦਾ।
ਚਲੋ ਚੱਲਦੇ ਹਾਂ ਫਿਰ ਨਾ। ਆਹ ਇੱਧਰ ਨਿਖਰ ਗਏ ਓਏ।
ਹਾਂ ਤੇ ਲੰਡ
ਧੁੱਪ ਪੈ ਗਈ ਹੁਣ।
ਲੈ ਅੰਦਰ ਪ੍ਰੋਗਰਾਮ ਤਾਂ ਖਤਮ ਹੋ ਗਿਆ ਸੀ, ਸ਼ੂਟ ਤੋਂ ਲੇਟ ਪਹੁੰਚੇ ਥੋੜਾ ਜਿਹਾ, ਸ਼ੂਟ ਹੋਇਆ ਨਹੀਂ, ਅਗਲੀ ਵਾਰੀ ਦੇਖਦੇ ਹਾਂ। ਤੇ ਬਾਕੀ ਅੱਜ ਬਿੰਦਰੋਂ ਨਹੀਂ ਮਹਿਫਲ ਲਾਉਣਗੇ ਫਿਰ। ਬਿੰਦਰ ਸੁਣਾ ਗਾਣਾ ਘੈਂਟ ਜਿਹਾ ਕੋਈ।
ਆਸਰਾ ਲਈ ਸੁਣਾ ਦਈਏ,
ਸੁਣਾ ਦੇ।
ਸੁਣਾ ਦੇ, ਸੁਣਾ ਦੇ, ਸੁਣਾ ਦੇ, ਸੁਣਾ ਦੇ, ਸੁਣਾ ਦੇ।
ਆਸਰਾ ਚ ਗਿਆ ਸੀ ਜਿਹੜਾ।
ਗੱਡੀ ਬੰਦ ਕਰਦਾ 2 ਮਿੰਟ, ਬਾਲੀ ਬਾਲੀ ਘੈਂਟ ਧੁੱਪ ਪੈ ਰਹੀ ਹੈ, ਉਹ ਤਾਂ ਮੂੰਹ ਹੀ ਬਹੁਤ ਸੋਹਣੇ ਆ ਰਹੇ ਆਪਣੇ ਤਾਂ।
ਬਿੰਦਰ ਚਮਕ ਰਿਹਾ ਦੇਖ ਓਏ।
ਚੱਲ ਬਈ ਸੁਣਾ ਦੇ।
ਹੁੰਦੇ ਸਰਦਾਰ ਨਾ ਖੜੂਸ ਸੋਹਣੀਏ, ਐਵੇਂ ਕਾਤੋਂ ਹੋਈ ਕਨਫਿਊਜ਼ ਸੋਹਣੀਏ, ਅੱਖ ਵਿੱਚ ਹੰਝੂ ਤੇ ਇੱਧਰ ਕਾ ਤਾਂ ਦੇਖਣਾ।
ਅਰੇ ਫਲੋ ਜਾ ਉਹ ਕਰ ਦਿੰਦੇ ਨੇ ਜਮੀ।
ਹਟ ਜਾਓ ਹੁਣ ਸਮਾਰ ਕੇ।
ਹਾਂਜੀ।
ਹੁੰਦੇ ਸਰਦਾਰ ਨਾ ਖੜੂਸ ਸੋਹਣੀਏ, ਐਵੇਂ ਕਾਤੋਂ ਹੋਈ ਕਨਫਿਊਜ਼ ਸੋਹਣੀਏ, ਅੱਖ ਵਿੱਚ ਹੰਝੂ ਤੇਰੇ ਆਉਣ ਨੀ ਦੇਣੇ, ਤੂੰ ਇੱਕ ਵਾਰੀ ਕਰ ਲੈ ਕਬੂਲ ਸੋਹਣੀਏ, ਹਾਏ ਨੀ ਇੱਕ ਵਾਰੀ ਕਰ ਲੈ ਕਬੂਲ ਸੋਹਣੀਏ, ਖੇਤਾਂ ਜਿਹੀ ਖੁਸ਼ਬੂ ਐ ਆਉਂਦੀ ਤੇਰੇ 'ਚ, ਕੁਦਰਤ ਆ ਕੇ ਪਹਿਲਾਂ ਪੌਂਦੀ ਤੇਰੇ 'ਚ, ਸਾਦਗੀ ਤੇਰੀ ਨੇ ਸਰਦਾਰ ਮੋਲਿਆ, ਮੈਂ ਕਿਹਾ ਝਲਕ ਪੰਜਾਬ ਦੀ ਐ ਹੁੰਦੀ ਤੇਰੇ 'ਚ, ਮੈਂ ਕਿਹਾ ਝਲਕ ਪੰਜਾਬ ਦੀ ਐ ਹੁੰਦੀ ਤੇਰੇ 'ਚ।
ਆਹ ਨਵਾਂ ਦੇ ਐਂ ਜੋ ਬਰੋਟ ਵਾਲਾ ਕਰ ਗਿਆ ਓਏ।
ਹਾਂ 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 ਹਾਂ।
ਚਲੋ ਇਹਦਾ ਗਾਣਾ ਕੱਢਣਾ, ਜੇ ਕੋਈ ਮਿਊਜ਼ਿਕ ਵਾਲਾ ਹੋਇਆ ਸਾਨੂੰ ਮੈਸੇਜ ਕਰ ਦਿਓ।
ਦੱਸਿਓ ਕੋਈ ਮੱਲ ਹੋਇਆ ਜੀ।
ਹਾਂ,
ਮੱਲ
ਜੇ ਕੋਈ ਮਿਊਜ਼ਿਕ ਮੈਜਿਕ ਵਾਲਾ ਹੋਇਆ ਠੀਕ ਠਾਕ ਜਾਂ 5-7 ਹਜ਼ਾਰ ਵਾਲਾ ਜਾਂ 2-3 ਹਜ਼ਾਰ ਵਾਲਾ, 2-3 ਹਜ਼ਾਰ ਵਾਲਾ।
ਨਹੀਂ, ਕੰਮ ਵਧੀਆ ਹੋਵੇ, ਪੈਸੇ ਤਾਂ ਲਾ ਦਾਂਗੇ।
ਪੈਂਚਰ ਪੱਕਾ ਲਾਉਣਾ ਪਰ ਆਪਾਂ ਨੇ ਇਹਦਾ।
ਹਾਂ ਵਧੀਆ ਗਾਣਾ, ਇਹਦੇ ਗਾਣੇ ਬਹੁਤ ਲਿਖੇ ਨੇ ਵਧੀਆ ਵਧੀਆ। ਇੱਕ ਚ ਮੈਨੂੰ ਇਹ ਗਾਣਾ ਹੈ ਤੇ ਲਵੇ ਮੈਨੂੰ ਆਇਆ ਸੀ ਗੁਰੀ ਦਾ ਫੋਨ, ਉਹ ਕਹਿੰਦਾ ਮੈਂ ਗਾਣਾ ਕੱਢਣਾਗਾ।
ਦੇਖ ਉਹਦੇ ਸਾਹਮਣੇ ਇੱਕ ਹੀ ਗਾਣਾ ਬਣਿਆ ਸੀ ਕੰਟੀਨ ਦੇ ਵਿੱਚ, ਉਹ ਸੁਣਾ ਦਾਂ?
ਕਿਹੜਾ ਸੁਣਾ ਦੇ, ਕੁੜੀਆਂ ਦੇ ਗਾਣੇ ਬਣਾਉਂਦਾ ਇਹ।
ਨਹੀਂ, ਉਹ ਬਾਈ ਥੋੜਾ ਜਿਹਾ ਤੈਨੂੰ ਦੱਸੂ ਬਾਅਦ ਚੋਂ ਕਹਾਣੀ, ਹੁਣ ਮੈਂ ਸੁਣਾ ਦਿੰਦਾ ਗਾਣਾ।
ਚਲੋ ਚੱਲ ਚੱਲ ਸੁਣਾ।
ਉਹਦੀ ਮੇਰੇ ਨਾਲ ਸਰਦਾਰੀ, ਉਹਨੂੰ ਆਖਦਾ ਨੀ ਮਾੜੀ। ਨਾਓ ਐਂਡ then ਜੱਟ ਲੋਇਲ ਸੀ ਪੂਰਾ, ਪਰ I don't like ਉਹਦੀ ਬੇਪਰਵਾਹੀ। ਬਣੇ ਨਿਮਰਤ ਖੈਰਾ ਮਰ ਜੱਟ ਪਿੱਛੇ ਗੇੜਾ। ਸੱਚ ਆਖਦੇ ਸਿਆਣੇ ਪੁੱਤ ਇਸ਼ਕ ਦੇ ਸਿਰ ਚੜ ਨੱਚਦੇ ਹੁੰਦੇ। ਤੂੰ ਜਿਹਦੇ ਪਿੱਛੇ ਫਿਰਦਾ ਕਸਾਉਂਦਾ ਜੁੱਤੀਆਂ, ਉਹ ਮਾਰਦੀ ਟਰਾਈਆਂ ਫਿਰ ਜੱਟ ਦੇ ਉੱਤੇ। ਤੂੰ ਜਿਹਦੇ ਪਿੱਛੇ ਫਿਰਦਾ ਕਸਾਉਂਦਾ ਜੁੱਤੀਆਂ, ਉਹ ਮਾਰਦੀ ਟਰਾਈਆਂ ਫਿਰ ਜੱਸੇ ਦੇ ਉੱਤੇ।
ਆਹਾ, ਹਾਂ, ਜਿਹੜਾ ਇਹਨੇ ਇਹ ਜਿਹੜਾ ਨਾਮ ਚ ਲਿਆ ਇਹਨੇ ਪੰਪ ਦੇਣ ਵਾਸਤੇ
ਓ ਜੱਸਾ, ਇਹ ਕੋਈ ਕਾਰਾ ਕਰਵਾਊ ਅੱਜ।
ਸਾਰਾ ਕਰਾਊ ਕੋਈ ਨਾ ਕੋਈ ਇਹ।
ਨਾਮ ਤਾਂ ਹੀ ਲਿਆ ਵੀਰੇ, ਉਹ ਨਹੀਂ ਲਿਆ, ਉਹਨੇ ਨਾਮ ਲੈਂਦਾ ਇਹ।
ਚਲੋ ਹੁਣ ਇਹ ਬੈਠਣਗੇ ਉੱਥੇ, ਮਹਿਫਲ ਮੁਹਫਲ ਲਾਉਣਗੇ
ਬਿੰਦਰ ਹੋਣੀ, ਬਿੰਦਰ ਹੋਣੀ ਮਹਿਫਲ ਲਾਉਣਗੇ ਅੱਜ।
ਵਿਹਲੇ ਬੰਦੇ, ਮੈਨੂੰ ਨਹੀਂ ਮਹਿਫਲ ਲਾਉਣਗੇ।
ਅੱਛੀ ਲੈ, ਚਲੋ ਫਿਰ ਆਪਾਂ ਚੱਲੀਏ।
ਚਲੋ ਫਿਰ ਅੱਗੇ ਚੱਲਦੇ ਆਂ।
ਆਸਰਾ 'ਚ ਯਾਰ ਮੈਨੂੰ ਬੁਲਾਉਂਦੇ ਨਹੀਂ ਹੈਗੇ ਤੁਸੀਂ ਆਸਰਾ 'ਚ।
ਆ ਚੁੱਪ ਰਾ, ਕਿੱਥੇ ਜਾਂਦਾ ਓਏ?
ਇਹਨੂੰ ਆਸਰਾ ਤਾਂ ਨਹੀਂ ਬੁਲਾਉਂਦੇ, ਜਿਹੜਾ ਸਾਨੂੰ ਉਰੇ ਗੰਦ ਪਾਉਂਦਾ ਉੱਥੇ ਹੀ। ਚਲੋ ਵੈਸੇ ਚਲੋ ਕੋਈ ਵੀ ਹੋਇਆ ਮਿਊਜ਼ਿਕ ਮਾਜ਼ਿਕ ਵਾਲਾ, ਸਾਨੂੰ ਕਮੈਂਟ ਕਰ ਦਿਓ, ਅਸੀਂ ਫਿਰ।
ਆਸਰਾ ਦੇ ਵਿੱਚ ਆਪਣੇ ਗਾਣੇ ਜੇ ਹਿੱਟ ਹੋਣਗੇ, ਸਟੇਜ ਵਧੀਆ ਪ੍ਰੋਪਰ ਆਸਰਾ 'ਚ ਆਪਣੇ ਫ੍ਰੀ ਲਾਇਆ ਕਰਨੇ ਨੇ।
ਓਏ ਓਏ, ਕਰਨ ਨੇ ਆਉਣਾ ਸੀ ਯਾਰ।
ਕਿੱਥੇ?
ਸੋ ਹੈ
ਕਰਨ ਨੂੰ ਕਿਹਾ ਵੀ ਸ਼ਾਮ ਨੂੰ ਉਹਦੇ ਲਈ ਚੱਲਣਾ, ਉਹਨੂੰ ਪਿੰਡ ਬੁਲਾ ਲਈਏ।
ਚਲੋ ਬੁਲਾ ਲਾ, ਪਿੰਡ ਬੁਲਾ ਲਾ।
ਉਹਨੂੰ ਬੰਡੇ ਬੁਲਾ ਲਾ ਆਪਣੇ।
ਚਲੋ ਫਿਰ ਹੁਣ ਚੱਲਦੇ ਆ ਘਰ ਨੂੰ, ਫਿਰ ਮਿਲਦੇ ਆ।
ਲਾਹੌਰ ਵਿੱਚ ਆ ਰਹਿਣ ਦੇ ਨੀ, ਤੂੰ ਕਰਨਾ ਬੰਗਾਂ ਦਾ ਖੜਕਾ।
ਚਾਚਾ ਲੰਘ ਗਿਆ ਉਹ।
ਕਿਹਦਾ ਚਾਚਾ?
ਚਾਚੇ ਦਾ ਧਿਆਨ ਇਹ ਕਿਤੇ ਸਕੂਟਰੀ ਵਾਲੇ ਆਫਰ ਚ ਤਾਂ ਨਹੀਂ ਹੈਗੇ। ਉਹਦੇ ਦੇਖ ਰਹੇ ਨੇ ਉਹਦੇ
ਦੇਖੀ,
ਹੈਲੋ, ਹਾਂਜੀ ਸਰ, ਕਿੱਥੇ ਹੋ ਸਰ?
ਕਹਿ ਦੇ ਉਹਨਾਂ ਨੂੰ ਕਿ ਆਪਣੀ ਆਫਰ ਉਹ।
ਪਿੰਡ ਭਾਵੇਂ ਸਾਢੇ 2:30 ਵਜੇ ਤੇ ਚੰਨੋ ਹੀ ਫਿਰ ਰਹੇ ਹੋ ਤੁਸੀਂ।
ਉਹਦੇ ਬਾਗੇ ਅੰਦਰ, ਉਹਦੇ ਲਾਂਗੇ ਅੰਦਰ, ਉਹਦੇ ਉੱਤਰ ਗਿਆ।
ਆਇਓ ਪਿੰਡ ਫਿਰ,
ਚਾਚੇ ਨੂੰ ਦੱਸ ਦੀ ਕਿ ਆਫਰ ਆਪਣੀ ਚਲਾਇਆ ਹੋਇਆ
ਪਿੰਡ ਆਪਣੇ ਪਿੰਡ ਆਇਆ
ਓਏ ਮੇਰਾ ਫੋਨ ਲਾ ਦੇ,
ਮਾਮੇ ਨਾਲ ਦਾ। ਥੱਲੇ ਪਿਆ,
ਆ ਸਾਡੇ ਮੋਟਰ ਤੇ ਡੰਗਰ ਕਿੰਨੇ ਟਾਈਮ ਤੱਕ ਬੰਨ ਦੇਗਾ?
ਚੱਲ ਪਿਆ।
ਚੱਲ ਪਿਆ।
ਉਹ ਯਾਰ ਤੈਨੂੰ ਛੱਡ ਆਵਾਂਗੇ ਅਸੀਂ, ਟੈਨਸ਼ਨ ਕਿਉਂ ਲੈ ਲਈ? ਅੱਜ ਤਾਂ ਮੈਂ ਲਾਉਣ ਲੱਗੇ ਤੇ ਤੈਨੂੰ ਸਿੱਧੀ ਜਿਹੀ ਗੱਲ ਕਹੀਏ।
ਉਹ ਬੈਠੇ ਤੇ ਗਏ, ਆ ਜਾ।
ਚੱਲ ਆ ਤਾਂ ਜਾਂਦਾ ਫਿਰ, ਜਾਂ ਜੱਸੇ ਨਾਲ ਗੱਲ ਕਰ ਲੈ, ਜਾਂ ਜੱਸਾ ਕਹਿ ਰਿਹਾ ਫੜੀ ਓਏ।
ਓਏ ਤਾਂ ਯਾਰ ਕੋਈ
ਸਪੀਕਰ ਤੇ ਕਰ ਦੇ।
ਚੱਲ
ਹੈਲੋ, ਕੀ ਹਾਲ ਆ?
ਹਾਂ ਡਾਰਲਿੰਗ। ਵਧੀਆ, ਤੂੰ ਦੱਸ।
ਥੋੜੇ ਸਿੱਧੇ ਹੀ ਚੱਲਦੇ ਨੇ।
ਵਧੀਆ, ਕਿੱਥੇ ਆ?
ਮੈਂ ਚੰਨੋ ਤੋਂ ਪਿੰਡ ਜਾ ਰਿਹਾ ਸੀਗਾ।
ਆ ਜਾ ਇੱਧਰ ਨੂੰ, ਗੇੜਾ ਮਾਰ ਜਾ।
ਉਹ ਡੰਗਰ ਬੰਨਣੇ ਸੀਗਾ ਨਾ ਮੈਂ ਕਿ ਤੰਦਰ ਮਾਰਿਆ ਹੈਗਾ, ਮੈਨੂੰ ਟਾਈਮ ਲੱਗ ਜੂਗਾ, ਡੰਗਰਾਂ ਦਾ ਕਰਾਉਣਾ ਵੀ ਤਾਂ ਹੈਗਾ ਬਾਅਦ।
ਬੰਨ ਕੇ ਆ ਜੀ, ਘੰਟਾ ਕੁ ਲੱਗ ਜੂ।
ਕਹਿੰਦਾ ਡੰਗਰਾਂ ਦਾ ਕਰਾਉਣਾ ਵੀ ਪੈਣਾ।
ਘੰਟੇ ਤੋਂ ਵੱਧ ਲੱਗ ਜੂਗਾ।
2 ਘੰਟੇ ਲੱਗ ਜਾਣੇ, 2 ਘੰਟੇ ਲੱਗ ਜਾਣਗੇ।
ਹਨੇਰਾ ਹੋ ਜੂ। ਹਨੇਰਾ ਹੋ ਜੂਗਾ।
ਕੀ ਕਹਿਣਾ ਚਾਹੁੰਦਾ ਤੂੰ? ਆਉਂਦਾ ਨਹੀਂ, ਆਉਂਦਾ ਨਹੀਂ ਤੈਨੇ?
ਹੈ? ਕਿਵੇਂ?
ਆਉਣਾ ਨਹੀਂ ਤੈਨੇ?
ਆਈ ਨਹੀਂ ਆਣਾ ਹੈਗਾ।
ਚੱਲ ਕੋਈ ਨਾ, ਅਸੀਂ ਦੇਖਦੇ ਹਾਂ ਫਿਰ, ਮਾਰਾਂਗੇ ਗੇੜਾ ਤੇਰੇ ਕਣੀ।
ਹਾਂ, ਇੱਧਰ ਨੂੰ ਆ ਜਾਓ।
ਠੀਕ ਆ, ਓਕੇ।
ਠੀਕ ਆ।
ਚਲੋ ਫਿਰ ਹੁਣ ਕੀ ਕਰਨਾ?
ਚਲੋ ਜੀ, ਚੱਲਦੇ ਆ ਹੁਣ ਪਿੰਡ ਨੂੰ।
ਓਏ ਉਹਨੇ ਚਾਚੇ ਨੂੰ ਫੋਨ ਲਾਵਾਂ ਮੈਂ ਮਾਲੂ।
ਟਾਟਾ, ਬਾਏ ਬਾਏ।